ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਅੱਜ ਦੀ ਇਹ ਕਲਾਸ ਆਪਾਂ ਜਿਹੜੀ ਲਗਾਉਣ ਜਾ ਰਹੇ ਹਾਂ, ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਅੱਜ 8 ਦਸੰਬਰ ਨੂੰ ਜਿਹੜਾ ਵੱਖ-ਵੱਖ ਪੋਸਟਾਂ ਲਈ ਪੰਜਾਬੀ ਭਾਸ਼ਾ ਦਾ ਪੇਪਰ ਲਿਆ ਗਿਆ, ਉਸ ਬਾਰੇ ਚਰਚਾ ਕਰਾਂਗੇ। ਕਿਹੜੇ-ਕਿਹੜੇ ਉਹਦੇ ਵਿੱਚ ਕੁਐਸਚਨ ਆਏ ਨੇ, ਉਹਨਾਂ ਦਾ ਆਨਸਰ ਕੀ ਬਣਦਾ ਹੈ ਤੇ ਵਿਸਤਾਰਪੂਰਵਕ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਕਰਦੇ ਹਾਂ ਅੱਜ ਦੀ ਕਲਾਸ ਸਟਾਰਟ। ਪਹਿਲਾ ਜਿਹੜਾ ਵੀ ਕੁਐਸਚਨ ਆਇਆ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸਤਰੀ ਦੀ ਮਹਾਨਤਾ ਕਿਸ ਸ਼ਬਦ ਵਿੱਚ ਦੱਸੀ ਹੈ? ਚਾਰ ਆਪਸ਼ਨਾਂ ਨੇ ਆਪਣੇ ਕੋਲੇ, ਠੀਕ ਹੈ ਵੀ। ਇਹਦੇ ਵਿੱਚ ਜਿਹੜਾ ਰਾਈਟ ਆਨਸਰ ਹੈ ਉਹ ਆੜਾ ਹੈ, ਸੋ ਕਿਉ ਮੰਦਾ ਆਖੀਏ। ਸੋ ਕਿਉ ਮੰਦਾ ਆਖੀਏ ਰਾਈਟ ਆਨਸਰ ਹੈ। ਇਸਤਰੀ ਦੀ ਜਿਹੜੀ ਮਹਾਨਤਾ ਦੱਸੀ ਹੈ ਗੁਰੂ ਨਾਨਕ ਦੇਵ ਜੀ ਨੇ। ਦੂਸਰਾ ਆ ਗਿਆ ਵੀ ਕੁਐਸਚਨ ਤੁਹਾਡੀ ਸਕਰੀਨ ਤੇ, ਪਵਨ ਗੁਰੂ ਪਾਣੀ ਪਿਤਾ ਸ਼ਬਦ ਵਿੱਚ ਗੁਰੂ ਨਾਨਕ ਦੇਵ ਜੀ ਕਿੰਨਾਂ ਲੋਕਾਂ ਦੀ ਪ੍ਰਸ਼ੰਸਾ ਕਰਦੇ ਹਨ? ਚਾਰ ਆਪਸ਼ਨਾਂ ਤੁਹਾਡੀ ਸਕਰੀਨ ਤੇ ਨੇ, ਸੱਚ ਬੋਲਣ ਵਾਲਿਆਂ ਦੀ, ਧਰਮ ਨੂੰ ਮੰਨਣ ਵਾਲਿਆਂ ਦੀ, ਜੁਝਾਰਵਾਦੀਆਂ ਦੀ, ਨਾਮ ਧਿਆਉਣ ਵਾਲਿਆਂ ਦੀ। ਰਾਈਟ ਜਿਹੜਾ ਆਨਸਰ ਹੈ ਵੀ ਸੱਸਾ ਇਹਦੇ ਵਿੱਚ ਨਾਮ ਧਿਆਉਣ ਵਾਲਿਆਂ ਦੀ ਜਿਹੜੀ ਪ੍ਰਸ਼ੰਸਾ ਕਰਦੇ ਨੇ ਪਵਨ ਗੁਰੂ ਪਾਣੀ ਪਿਤਾ ਸ਼ਬਦ ਦੇ ਵਿੱਚ। ਉਸ ਤੋਂ ਅੱਗੇ 3 ਨੰਬਰ ਜਿਹੜਾ ਕੁਐਸਚਨ ਹੈ ਵੀ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈ ਰਚਨਾ ਕਿਸ ਗੁਰੂ ਸਾਹਿਬ ਦੁਆਰਾ ਰਚੀ ਗਈ ਹੈ? ਇਹ ਰਚਨਾ ਵੀ ਕਿਸ ਗੁਰੂ ਸਾਹਿਬ ਦੁਆਰਾ ਰਚੀ ਗਈ ਹੈ? ਚਾਰ ਆਪਸ਼ਨਾਂ ਨੇ ਆਪਣੇ ਕੋਲੇ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ। ਰਾਈਟ ਜਿਹੜਾ ਆਨਸਰ ਹੈ ਵੀ ਗੁਰੂ ਅਰਜਨ ਦੇਵ ਜੀ ਦੁਆਰਾ। ਰਾਈਟ ਆਨਸਰ ਹੈ ਵੀ ਇਹ ਜਿਹੜੀ ਰਚਨਾ ਹੈ ਗੁਰੂ ਅਰਜਨ ਦੇਵ ਜੀ ਦੁਆਰਾ ਰਚੀ ਗਈ ਹੈ। 4 ਨੰਬਰ ਤੇ ਚੱਲਦੇ ਹਾਂ ਵੀ ਆਪਾਂ, ਵਾਕ ਪੂਰਾ ਕਰੋ, ਮਿੱਠ ਬੋਲੜਾ ਜੀ। ਚਾਰ ਆਪਸ਼ਨਾਂ ਆਪਣੀ ਸਕਰੀਨ ਤੇ ਨੇ। ਜੇ ਆਪਾਂ ਰਾਈਟ ਆਨਸਰ ਦੀ ਗੱਲ ਕਰੀਏ ਵੀ ਤਾਂ ਉਹ ਹੈ ਆੜਾ, ਹਰ ਸੱਜਣ ਸੁਆਮੀ ਮੋਰਾ। ਠੀਕ ਹੈ ਵੀ, ਰਾਈਟ ਆਨਸਰ ਹੈ ਜਿਹੜਾ ਆੜਾ ਹੈ। ਵਾਕ ਪੂਰਾ ਕਰਨਾ ਸੀ ਇਹਦੇ ਵਿੱਚ ਆਪਾਂ ਨੇ। ਅੱਗੇ ਆ ਜਾਓ 5 ਨੰਬਰ ਤੇ, ਗੁਰੂ ਅਮਰਦਾਸ ਜੀ ਨੇ ਬਾਣੀ ਕਿੰਨੇ ਰਾਗਾਂ ਵਿੱਚ ਰਚੀ? ਜੇ ਆਪਾਂ ਰਾਈਟ ਆਨਸਰ ਦੀ ਗੱਲ ਕਰੀਏ ਵੀ ਇਹਦੇ ਵਿੱਚੋਂ, ਉਹ ਹੈ 17 ਰਾਗਾਂ ਵਿੱਚ। ਗੁਰੂ ਅਮਰਦਾਸ ਜੀ ਨੇ ਜਿਹੜੀ ਬਾਣੀ ਰਚੀ ਹੈ ਉਹ ਰਚੀ ਹੈ 17 ਰਾਗਾਂ ਦੇ ਵਿੱਚ। ਅੱਗੇ ਆ ਜਾਓ ਵੀ ਅਗਲੇ ਪ੍ਰਸ਼ਨ ਦੇ ਉੱਪਰ, ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਬਾਣੀ ਕਿਸ ਗੁਰੂ ਸਾਹਿਬ ਦੀ ਹੈ?
ਇਹਦਾ ਵੀ ਜਿਹੜਾ ਰਾਈਟ ਆਨਸਰ ਬਣਦਾ ਹੈ, ਗੁਰੂ ਅਰਜਨ ਦੇਵ ਜੀ ਦੀ ਜਿਹੜੀ ਬਾਣੀ ਹੈ ਸਾਰਿਆਂ ਨਾਲੋਂ ਵੱਧ ਹੈ। ਠੀਕ ਹੈ ਵੀ ਜੇ ਆਪਾਂ ਟੋਟਲ ਸ਼ਬਦਾਂ ਦੀ ਗੱਲ ਕਰੀਏ ਤਾਂ ਉਹ 2218 ਨੇ। ਜੇ ਆਪਾਂ ਸਭ ਨਾਲੋਂ ਘੱਟ ਬਾਣੀ ਦੀ ਗੱਲ ਕਰੀਏ ਕਿਹੜੇ ਗੁਰੂ ਸਾਹਿਬ ਦੀ ਹੈ, ਉਹ ਹੈ ਗੁਰੂ ਅੰਗਦ ਦੇਵ ਜੀ ਦੀ, ਜਿਹੜੇ ਟੋਟਲ 62 ਸ਼ਬਦ ਨੇ ਵੀ। ਜੇ ਆਪਾਂ ਸਾਰਿਆਂ ਨਾਲੋਂ ਵੱਧ ਦੀ ਗੱਲ ਕਰੀਏ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ, ਉਹ ਗੁਰੂ ਅਰਜਨ ਦੇਵ ਜੀ ਦੀ ਹੈ 2218, ਔਰ ਸਾਰਿਆਂ ਨਾਲੋਂ ਘੱਟ ਦੀ ਜੇ ਆਪਾਂ ਗੱਲ ਕਰੀਏ ਉਹ ਗੁਰੂ ਅੰਗਦ ਦੇਵ ਜੀ ਦੀ ਹੈ, ਟੋਟਲ 62 ਸ਼ਬਦ। ਅੱਗੇ ਆ ਜਾਓ ਵੀ 7 ਨੰਬਰ ਤੇ, ਸਰਦਾਰ ਭਗਤ ਸਿੰਘ ਦਾ ਜਨਮ ਦੱਸਣਾ ਆਪਾਂ ਨੇ। ਚਾਰ ਆਪਸ਼ਨ ਆਪਣੀ ਸਕਰੀਨ ਤੇ ਨੇ। ਇਹਦਾ ਜਿਹੜਾ ਰਾਈਟ ਆਨਸਰ ਹੈ ਵੀ ਉਹ ਹੈ 1907 ਈਸਵੀ ਦੇ ਵਿੱਚ। ਅੱਗੇ ਆ ਜਾਓ, ਕਰਤਾਰ ਸਿੰਘ ਸਰਾਭਾ ਦਾ ਜਨਮ ਕਿੱਥੇ ਹੋਇਆ? ਜ਼ਿਲ੍ਹੇ ਦਿੱਤੇ ਹੋਏ ਨੇ ਆਪਾਂ ਨੂੰ, ਉਹਦੇ ਵਿੱਚੋਂ ਰਾਈਟ ਚੁਣਨਾ ਹੈ। ਊੜਾ ਜਿਹੜਾ ਵੀ ਰਾਈਟ ਆਨਸਰ ਹੈ ਲੁਧਿਆਣਾ ਵਿਖੇ। ਅਗਲੇ ਕੁਐਸਚਨ ਤੇ ਚੱਲਦੇ ਹਾਂ ਆਪਾਂ। ਭੀਮ ਰਾਓ ਨੂੰ ਵਜ਼ੀਫਾ ਕਿਸ ਵੱਲੋਂ ਦਿੱਤਾ ਗਿਆ? ਭੀਮ ਰਾਓ ਨੂੰ ਵਜ਼ੀਫਾ ਕਿਸ ਵੱਲੋਂ ਦਿੱਤਾ ਗਿਆ? ਇਹਦਾ ਰਾਈਟ ਆਨਸਰ ਹੈ ਵੀ ਜਿਹੜਾ ਬੜੌਦਾ ਰਿਆਸਤ ਵੱਲੋਂ ਭੀਮ ਰਾਓ ਨੂੰ ਵਜ਼ੀਫਾ ਦਿੱਤਾ ਗਿਆ ਸੀ। 10 ਨੰਬਰ ਹੈ ਅੱਗੇ, ਭਾਸ਼ਾ ਕਿਸ ਨੂੰ ਕਹਿੰਦੇ ਹਨ? ਚਾਰ ਆਪਸ਼ਨਾਂ ਨੇ ਆਪਣੇ ਕੋਲੇ, ਗੱਲਬਾਤ ਕਰਨ ਦੇ ਢੰਗ ਨੂੰ, ਲਿਖਣ ਪੜ੍ਹਨ ਨੂੰ, ਵਿਆਕਰਨ ਨੂੰ, ਭਾਵਾਂ ਦੇ ਪ੍ਰਗਟਾਵੇ ਦੇ ਸੰਚਾਰ ਸਾਧਨ ਨੂੰ। ਰਾਈਟ ਆਨਸਰ ਹੈ ਵੀ ਜਿਹੜਾ ਇਹਦੇ ਵਿੱਚ ਸੱਸਾ ਹੈ, ਭਾਵਾਂ ਦੇ ਪ੍ਰਗਟਾਵੇ ਦੇ ਸੰਚਾਰ ਸਾਧਨ ਨੂੰ ਕਿਹਾ ਜਾਂਦਾ ਹੈ ਭਾਸ਼ਾ। ਪੰਜਾਬ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਪੰਜਾਬ ਦੀ ਟਕਸਾਲੀ ਭਾਸ਼ਾ ਵੀ ਮਾਝੀ। ਅੱਗੇ 12 ਨੰਬਰ ਤੇ ਜੇ ਗੱਲ ਕਰੀਏ ਆਪਾਂ, ਰੂਪਨਗਰ ਜ਼ਿਲ੍ਹੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਰੂਪਨਗਰ ਜ਼ਿਲ੍ਹੇ ਦੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਚਾਰ ਆਪਸ਼ਨ ਆਪਣੀ ਸਕਰੀਨ ਤੇ ਨੇ। ਜੇ ਆਪਾਂ ਰਾਈਟ ਆਨਸਰ ਦੀ ਗੱਲ ਕਰੀਏ ਤਾਂ ਉਹ ਹੈ ਪੁਆਧੀ। ਰੂਪਨਗਰ ਵਿੱਚ ਜਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ ਉਹ ਹੈ ਪੁਆਧੀ। ਅੱਗੇ ਆ ਜਾਓ ਵੀ 13 ਨੰਬਰ ਤੇ, ਸਾਡੇ ਦੇਸ਼ ਵਿੱਚ ਉਰਦੂ ਕਿਹੋ ਜਿਹੀ ਭਾਸ਼ਾ ਹੈ? ਜਿਹੜਾ ਇਹਦਾ ਵੀ ਰਾਈਟ ਆਨਸਰ ਹੈ ਉਹ ਹੈ ਆੜਾ ਕਰਿਊਲ। ਸਥਾਨਕ ਭਾਸ਼ਾ ਹੁੰਦੀ ਹੈ ਇਹ ਕਰਿਊਲ।
ਅੱਗੇ ਆ ਜਾਓ, 14 ਨੰਬਰ ਹੈ ਆਪਣੇ ਕੋਲੇ, ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਕੀ ਕਹਿੰਦੇ ਹਨ? ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਕੀ ਕਹਿੰਦੇ ਹਨ? ਜੇ ਆਪਾਂ ਗੱਲ ਕਰੀਏ ਰਾਈਟ ਆਨਸਰ ਦੀ, ਚਾਰ ਆਪਸ਼ਨ ਨੇ ਆਪਣੇ ਕੋਲੇ। ਜਿਹੜਾ ਰਾਈਟ ਆਨਸਰ ਹੈ ਵੀ ਉਹ ਈਡੀ ਹੈ ਇਹਦੇ ਵਿੱਚ, ਲਿਪੀ। ਧੁਨੀ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ, ਚਿੰਨ੍ਹਾਂ ਦੇ ਸਮੂਹ ਦੀ ਗੱਲ ਹੈ, ਬੜੇ ਧਿਆਨ ਨਾਲ ਤੁਸੀਂ ਪੜ੍ਹਨਾ ਵੀ ਕੁਐਸਚਨ, ਫੇਰ ਆਨਸਰ ਲਾਉਣਾ ਹੈ। ਲਿਪੀ ਕਹਿੰਦੇ ਨੇ, ਸਮੂਹ ਦੀ ਗੱਲ ਹੈ ਇੱਥੇ। ਵਿਅੰਜਨ ਅੱਖਰਾਂ ਦੇ ਪੈਰਾਂ ਵਿੱਚ ਪਾਏ ਜਾਣ ਵਾਲੇ ਅੱਖਰਾਂ ਨੂੰ ਕੀ ਕਹਿੰਦੇ ਹਨ? ਵਿਅੰਜਨ ਅੱਖਰਾਂ ਦੇ ਪੈਰਾਂ ਵਿੱਚ ਪਾਏ ਜਾਣ ਵਾਲੇ ਅੱਖਰਾਂ ਨੂੰ ਕੀ ਕਹਿੰਦੇ ਨੇ ਬਈ? 15 ਨੰਬਰ ਰਾਈਟ ਆਨਸਰ ਹੈ ਜਿਹੜਾ ਵੀ ਇਹਦਾ ਈਡੀ ਹੈ, ਦੁੱਤ ਅੱਖਰ। ਜੇ ਗੱਲ ਕਰੀਏ ਆਪਾਂ ਇਹ ਆਪਣੇ ਕੋਲੇ ਰਾਰਾ, ਹਾਹਾ, ਬਾਬਾ। ਬਾਵੇ ਦੀ ਜਿਹੜੀ ਵਰਤੋਂ ਹੈ ਪੰਜਾਬੀ ਯੂਨੀਵਰਸਿਟੀ ਨੇ ਬੰਦ ਕਰਤੀ ਸੀ, ਹੁਣ ਇਹ ਬਹੁਤ ਘੱਟ ਵਰਤਿਆ ਜਾਂਦਾ। ਹੁਣ ਜ਼ਿਆਦਾਤਰ ਰਾਰਾ ਅਤੇ ਹਾਹਾ ਹੀ ਪੈਰ ਦੇ ਵਿੱਚ ਵਰਤਿਆ ਜਾਂਦਾ। ਠੀਕ ਹੈ ਵੀ। 16 ਨੰਬਰ 'ਤੇ ਆ ਜਾਓ। ਮੈਂ ਆਪ ਉਸ ਨੂੰ ਨਕਲ ਮਾਰਦੇ ਦੇਖਿਆ ਹੈ, ਇਸ ਵਾਕ ਵਿੱਚ ਆਪ ਸ਼ਬਦ ਕਿਸ ਪ੍ਰਕਾਰ ਦਾ ਪੜਨਾਂਵ ਹੈ? ਮੈਂ ਆਪ ਉਸ ਨੂੰ ਨਕਲ ਮਾਰਦੇ ਦੇਖਿਆ ਹੈ, ਇਸ ਵਾਕ ਵਿੱਚ ਆਪ ਸ਼ਬਦ ਕਿਸ ਪ੍ਰਕਾਰ ਦਾ ਪੜਨਾਂਵ ਹੈ? ਪੁਰਖਵਾਚਕ ਪੜਨਾਂਵ, ਨਿੱਜਵਾਚਕ, ਸੰਬੰਧਵਾਚਕ, ਪ੍ਰਸ਼ਨਵਾਚਕ। ਇਹਦੇ ਵਿੱਚ ਵੀ ਰਾਈਟ ਆਨਸਰ ਹੈ ਆੜਾ, ਨਿੱਜਵਾਚਕ। ਮਿਸ਼ਰਤ ਵਾਕਾਂ ਵਿੱਚ ਪ੍ਰਧਾਨ ਉਪਵਾਕ ਅਤੇ ਅਧੀਨ ਵਾਕਾਂ ਨੂੰ ਆਪਸ ਵਿੱਚ ਜੋੜਨ ਵਾਲੇ ਯੋਜਕਾਂ ਨੂੰ ਕੀ ਕਹਿੰਦੇ ਹਨ? ਮਿਸ਼ਰਤ ਵਾਕਾਂ ਵਿੱਚ ਪ੍ਰਧਾਨ ਉਪਵਾਕ ਅਤੇ ਅਧੀਨ ਉਪਵਾਕਾਂ ਨੂੰ ਆਪਸ ਵਿੱਚ ਜੋੜਨ ਵਾਲੇ ਯੋਜਕਾਂ ਨੂੰ ਕੀ ਕਹਿੰਦੇ ਹਨ? ਸਮਾਨ ਯੋਜਕ, ਅਧੀਨ ਯੋਜਕ, ਇਕਹਿਰੇ ਯੋਜਕ, ਸੰਯੁਕਤ ਯੋਜਕ। ਰਾਈਟ ਜਿਹੜਾ ਆਨਸਰ ਹੈ ਵੀ ਇਹਦਾ ਉਹ ਹੈ ਆੜਾ, ਅਧੀਨ ਯੋਜਕ। ਮਿਸ਼ਰਤ ਵਾਕਾਂ ਵਿੱਚ ਪ੍ਰਧਾਨ ਉਪਵਾਕਾਂ ਅਤੇ ਅਧੀਨ ਉਪਵਾਕਾਂ ਨੂੰ ਆਪਸ ਵਿੱਚ ਜੋੜਨ ਵਾਲੇ ਯੋਜਕਾਂ ਨੂੰ ਅਧੀਨ ਯੋਜਕ ਕਹਿੰਦੇ ਨੇ ਵੀ।
18 ਨੰਬਰ ਤੇ ਆ ਜਾਓ। ਆਮ ਤੌਰ ਤੇ ਦੀਰਘ ਸਵਰ ਧੁਨੀ ਦੇ ਉਚਾਰਨ ਵਿੱਚ ਲਘੂ ਸਵਰ ਧੁਨੀ ਨਾਲੋਂ ਕਿੰਨਾ ਸਮਾਂ ਲੱਗਦਾ ਹੈ? ਚਾਰ ਆਪਸ਼ਨਾਂ ਨੇ ਆਪਣੇ ਕੋਲੇ, ਅੱਧਾ, ਦੁੱਗਣਾ, ਤਿੰਨ ਗੁਣਾ। ਜਿਹੜਾ ਰਾਈਟ ਆਨਸਰ ਹੈ ਵੀ ਇਹਦਾ ਦੁੱਗਣਾ, ਦੁੱਗਣਾ ਸਮਾਂ ਲੱਗਦਾ ਹੈ ਦੀਰਘ ਸਵਰਾਂ ਧੁਨੀ ਦੇ ਉਚਾਰਨ ਵਿੱਚ। ਠੀਕ ਹੈ ਵੀ, ਰਾਈਟ ਆਨਸਰ ਹੈ ਆੜਾ ਇਹਦੇ ਵਿੱਚ। ਅੱਗੇ ਆ ਜਾਓ 19 ਨੰਬਰ ਤੇ। ਕਾਰਜ ਦੇ ਆਧਾਰ ਤੇ ਯੋਜਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? 2, 3, 4 ਔਰ 5 ਆਪਸ਼ਨਾਂ ਨੇ ਆਪਣੇ ਕੋਲੇ। ਇਹ 'ਚੋਂ ਜਿਹੜੀ ਰਾਈਟ ਆਪਸ਼ਨ ਹੈ ਉਹ ਆ ਵੀ ਊੜਾ, ਦੋ ਪ੍ਰਕਾਰ ਦੇ ਕਾਰਜ ਦੇ ਆਧਾਰ ਤੇ ਜਿਹੜੇ ਯੋਜਕਾਂ ਦੀ ਗੱਲ ਹੋ ਰਹੀ ਹੈ। ਧੁਨੀ ਤੋਂ ਕਿਸ ਦਾ ਨਿਰਮਾਣ ਹੁੰਦਾ ਹੈ? ਧੁਨੀ ਤੋਂ ਕਿਸ ਦਾ ਨਿਰਮਾਣ ਹੁੰਦਾ ਹੈ? ਧੁਨੀ ਤੋਂ ਕਿਸ ਦਾ ਨਿਰਮਾਣ ਹੁੰਦਾ ਹੈ? ਚਾਰ ਆਪਸ਼ਨ ਨੇ ਆਪਣੇ ਕੋਲੇ, ਭਾਵ ਅੰਸ਼ ਦਾ, ਵਾਕ ਅੰਸ਼ ਦਾ, ਉਪਵਾਕ ਦਾ, ਵਾਕ ਦਾ। ਰਾਈਟ ਆਨਸਰ ਹੈ ਵੀ ਜਿਹੜਾ ਇਹਦਾ ਭਾਵ ਅੰਸ਼ ਦਾ, ਊੜਾ ਰਾਈਟ ਆਨਸਰ ਹੈ। ਅੱਗੇ ਆ ਜਾਓ। ਪੰਜਾਬੀ ਦੀਆਂ ਕਿਹੜੀਆਂ ਧੁਨੀਆਂ ਨਾਲ ਮੌਜੂਦਾ ਦੌਰ ਵਿੱਚ ਕੋਈ ਸ਼ਬਦ ਆਰੰਭ ਨਹੀਂ ਹੁੰਦਾ? ਕਿਹੜੀਆਂ ਧੁਨੀਆਂ ਨੇ ਉਹ ਜਿਹਦੇ ਨਾਲ ਜਿਹੜਾ ਕੋਈ ਵੀ ਸ਼ਬਦ ਹੈ ਆਰੰਭ ਨਹੀਂ ਹੁੰਦਾ? ਚਾਰ ਆਪਸ਼ਨਾਂ ਆਪਣੇ ਕੋਲੇ ਦਿੱਤੀਆਂ ਗਈਆਂ ਨੇ। ਇਹਦੇ ਵਿੱਚੋਂ ਜਿਹੜੇ ਸੱਸੇ ਆਪਸ਼ਨ ਦੇ ਵਿੱਚ ਦਿੱਤਾ ਗਿਆ ਹੈ, ਠੀਕ ਹੈ ਵੀ, ਇਹਨਾਂ ਨਾਲ ਕੋਈ ਵੀ ਜਿਹੜਾ ਸ਼ਬਦ ਹੈ ਨਹੀਂ ਸਟਾਰਟ ਹੁੰਦਾ। ਸੱਸਾ ਵੀ ਜਿਹੜਾ ਉਹ ਰਾਈਟ ਆਨਸਰ ਹੈ। 22 ਨੰਬਰ ਤੇ ਆ ਜਾਓ। ਉਚਾਰਨ ਪੱਖੋਂ ਸਵਰ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? ਉਚਾਰਨ ਪੱਖੋਂ ਸਵਰ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? ਦੋ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਵੀ। ਊੜਾ ਜਿਹੜਾ ਰਾਈਟ ਆਨਸਰ ਹੈ, ਉਚਾਰਨ ਪੱਖੋਂ ਸਵਰ ਧੁਨੀਆਂ ਨੂੰ। ਜਿਸ ਧੁਨੀ ਦੇ ਉਚਾਰਨ ਸਮੇਂ ਕੁਝ ਆਵਾਜ਼ ਨੱਕ ਰਾਹੀਂ ਨਿਕਲਦੀ ਹੈ, ਉਸ ਨੂੰ ਕੀ ਕਹਿੰਦੇ ਹਨ? ਜਿਸ ਧੁਨੀ ਦੇ ਉਚਾਰਨ ਸਮੇਂ ਕੁਝ ਆਵਾਜ਼ ਨੱਕ ਰਾਹੀਂ ਨਿਕਲਦੀ ਹੈ, ਉਸ ਨੂੰ ਕੀ ਕਹਿੰਦੇ ਹਨ?
ਚਾਰ ਆਪਸ਼ਨਾਂ ਨੇ ਆਪਣੇ ਸਕਰੀਨ ਤੇ। ਰਾਈਟ ਜਿਹੜਾ ਆਨਸਰ ਹੈ ਵੀ ਇਹਦਾ ਉਹ ਹੈ ਨਾਸਕੀ ਤੇ ਅਨੁਨਾਸਕੀ, ਜਿਹੜੇ ਨੱਕ ਰਾਹੀਂ ਆਵਾਜ਼ ਨਿਕਲਦੀ ਹੈ ਜਿਨ੍ਹਾਂ ਧੁਨੀਆਂ ਨੂੰ ਉਚਾਰਨ ਸਮੇਂ। ਈੜੀ ਰਾਈਟ ਆਨਸਰ ਹੈ ਵੀ। 24 ਨੰਬਰ ਤੇ ਆ ਜਾਓ। ਤਵਾਰੀਖ ਸ਼ਬਦ ਦਾ ਅਰਥ। ਤਵਾਰੀਖ ਸ਼ਬਦ ਦਾ ਅਰਥ। ਚਾਰ ਆਪਸ਼ਨਾਂ ਨੇ ਆਪਣੇ ਕੋਲੇ: ਤਵੀਤ, ਦਵਾਈ, ਗਹਿਣਾ, ਇਤਿਹਾਸ। ਰਾਈਟ ਆਨਸਰ ਹੈ ਵੀ ਇਹਦੇ ਵਿੱਚ ਸੱਸਾ, ਇਤਿਹਾਸ ਨੂੰ ਤਵਾਰੀਖ ਕਿਹਾ ਜਾਂਦਾ ਹੈ। ਲਟੈਨ ਸ਼ਬਦ ਦਾ ਅਰਥ ਹੈ। ਲਟੈਨ ਵੀ ਸਤੀਰੀ, ਲਾਲਟੈਨ, ਟੋਕਰੀ, ਸਵਾਰੀ। ਇਹ ਵੀ ਜਿਹੜਾ ਕੜੀ ਵਾਲਾ ਪਾਇਆ ਜਾਂਦਾ ਸੀ ਪਹਿਲਾਂ ਘਰਾਂ ਦੇ ਵਿੱਚ ਲੈਂਟਰ ਦੀ ਜਗ੍ਹਾ ਤੇ, ਇੱਕ ਗਾਡਰ ਦੀ ਜਗ੍ਹਾ ਤੇ ਪੈਂਦੀ ਸੀ ਲਟੈਨ। ਸਤੀਰੀ ਜਿਹੜਾ ਰਾਈਟ ਆਨਸਰ ਹੈ, ਸਤੀਰੀ ਨੂੰ ਹੀ ਲਟੈਨ ਕਿਹਾ ਜਾਂਦਾ ਸੀ। ਊੜਾ ਜਿਹੜਾ ਰਾਈਟ ਆਨਸਰ ਹੈ ਵੀ 25 ਨੰਬਰ ਦਾ। ਮੇਰੀ ਚੁੰਨੀ ਦਾ ਰੰਗ ਨੀਲਾ ਹੈ, ਇਸ ਵਾਕ ਵਿੱਚ ਕਿਹੜੇ ਵਿਸ਼ੇਸ਼ਣ ਦੀ ਵਰਤੋਂ ਹੋਈ ਹੈ? ਮੇਰੀ ਚੁੰਨੀ ਦਾ ਰੰਗ ਨੀਲਾ ਹੈ, ਇਸ ਵਾਕ ਵਿੱਚ ਕਿਹੜੇ ਵਿਸ਼ੇਸ਼ਣ ਦੀ ਵਰਤੋਂ ਹੋਈ ਹੈ? ਗੁਣਵਾਚਕ ਦੀ, ਸੰਖਿਆਵਾਚਕ ਦੀ, ਨਿਸ਼ਚੈਵਾਚਕ ਦੀ, ਪੜਨਾਮੀ ਦੀ। ਰਾਈਟ ਆਨਸਰ ਹੈ ਵੀ ਜਿਹੜਾ ਇਹਦਾ ਉਹ ਊੜਾ ਹੈ, ਗੁਣਵਾਚਕ। 27 ਨੰਬਰ ਤੇ ਆ ਜਾਓ। ਉਹ ਅੰਦਰ ਬੈਠਾ ਟੀਵੀ ਦੇਖ ਰਿਹਾ ਹੈ, ਵਾਕ ਵਿੱਚ ਵਰਤੇ ਕਿਰਿਆ ਵਿਸ਼ੇਸ਼ਣ ਦੀ ਕਿਸਮ ਦੱਸੋ। ਉਹ ਅੰਦਰ ਬੈਠਾ ਟੀਵੀ ਦੇਖ ਰਿਹਾ ਹੈ, ਵਾਕ ਵਿੱਚ ਵਰਤੇ ਕਿਰਿਆ ਵਿਸ਼ੇਸ਼ਣ ਦੀ ਕਿਸਮ ਦੱਸਣੀ ਹੈ ਆਪਾਂ ਨੇ। ਚਾਰ ਆਪਸ਼ਨਾਂ ਨੇ ਆਪਣੀ ਸਕਰੀਨ ਤੇ: ਕਾਰਨਵਾਚਕ, ਕਾਲਵਾਚਕ, ਪ੍ਰਕਾਰਵਾਚਕ, ਸਥਾਨਵਾਚਕ। ਰਾਈਟ ਜਿਹੜਾ ਆਨਸਰ ਹੈ ਵੀ ਸੱਸਾ ਇਹਦੇ ਵਿੱਚ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਅੱਗੇ ਆ ਜਾਓ 28 ਨੰਬਰ ਤੇ। ਸੁਖਾਂਤ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਜਿਹੜਾ ਰਾਈਟ ਆਨਸਰ ਹੈ ਵੀ ਉਹ ਹੈ ਦੁਖਾਂਤ। ਸੁਖਾਂਤ ਦਾ ਵਿਰੋਧੀ ਸ਼ਬਦ ਚੁਣਨਾ ਆਪਾਂ ਨੇ। ਰਾਈਟ ਆਨਸਰ ਹੈ ਈੜੀ, ਦੁਖਾਂਤ। ਵਿਆਕਰਨ ਅਨੁਸਾਰ ਧੁਨੀ ਕਿਸ ਨੂੰ ਕਹਿੰਦੇ ਹਨ? ਵਿਆਕਰਨ ਅਨੁਸਾਰ ਧੁਨੀ ਕਿਸ ਨੂੰ ਕਹਿੰਦੇ ਹਨ ਵੀ? ਚਾਰ ਆਪਸ਼ਨਾਂ ਨੇ ਆਪਣੇ ਕੋਲੇ: ਆਵਾਜ਼ ਨੂੰ, ਚਿੰਨ੍ਹ ਨੂੰ, ਸ਼ਬਦਾਂ ਨੂੰ। ਇਹਦੇ ਵਿੱਚ ਜਿਹੜਾ ਰਾਈਟ ਆਨਸਰ ਹੈ ਉਹ ਵੀ ਊੜਾ ਹੈ, ਆਵਾਜ਼ ਨੂੰ ਧੁਨੀ ਕਹਿੰਦੇ ਨੇ। ਅੱਗੇ ਚੱਲਦੇ ਹਾਂ ਆਪਾਂ 30 ਨੰਬਰ ਤੇ।
ਬਾਰ ਸ਼ਬਦ ਦੇ ਬਹੁ ਅਰਥਕ ਸ਼ਬਦ ਚੁਣੋ। ਬਿੰਦੀ, ਰੋਟੀ, ਨਿੱਕਾ ਵੱਡਾ, ਦੇਣਾ ਭਰਨਾ, ਦਿਨ, ਹਮਲਾ। ਦਿਨ ਨੂੰ ਵੀ ਆਪਾਂ ਬਾਰ ਕਹਿੰਦੇ ਹਾਂ, ਹਮਲਾ ਕਰਨ ਨੂੰ ਵੀ ਆਪਾਂ ਬਾਰ ਕਹਿੰਦੇ ਹਾਂ, ਦੋਨਾਂ ਦਾ ਸੇਮ ਮੀਨਿੰਗ ਹੈ। ਠੀਕ ਹੈ ਬਈ, ਇਸ ਲਈ ਇਹਦਾ ਰਾਈਟ ਆਨਸਰ ਹੈ ਸੱਸਾ। ਅੱਗੇ ਆਪਣੇ ਕੋਲੇ ਆ ਗਈ ਅਖੌਤ, ਗੁੜ ਦਿੱਤਿਆਂ ਜੇ ਦੁਸ਼ਮਣ ਮਰੇ, ਮੋਹਰਾ ਕਿਉਂ ਦੇਈਏ। ਇਹ ਜਿਹੜੇ ਆਪਣੇ ਚੈਨਲ ਤੇ ਕਲਾਸਾਂ ਲਗਾਈਆਂ ਗਈਆਂ ਨੇ, ਉਹਦੇ ਵਿੱਚ ਅਖਾਣਾਂ ਕਰਾਈਆਂ ਗਈਆਂ ਨੇ। ਇਹ ਅਖਾਣ ਵੀ ਆਪਾਂ ਕਰਵਾਈ ਹੈ, ਉਸ ਕਲਾਸ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀ, ਬਾਰ-ਬਾਰ ਇਹ ਰਿਪੀਟ ਹੋ ਰਹੀ ਹੈ, ਇਸ ਪੇਪਰ ਦੇ ਵਿੱਚ ਵੀ ਇਹ ਰਿਪੀਟ ਹੋਊਗੀ। ਜੇ ਆਪਾਂ ਇਹਦਾ ਰਾਈਟ ਆਨਸਰ ਦੀ ਗੱਲ ਕਰੀਏ, ਚਾਰ ਆਪਸ਼ਨਾਂ ਆਪਣੇ ਕੋਲੇ ਦਿੱਤੀਆਂ ਗਈਆਂ ਨੇ। ਰਾਈਟ ਆਨਸਰ ਹੈ ਵੀ ਜਿਹੜਾ ਇਹਦਾ ਉਹ ਈੜੀ ਹੈ, ਕੋਈ ਕੰਮ ਨਰਮੀ ਨਾਲ ਕਰਵਾਉਣਾ। ਠੀਕ ਹੈ ਵੀ। ਅੱਗੇ ਆ ਜਾਓ 32 ਨੰਬਰ ਤੇ, ਪੁਨਰਵਾਸ ਸ਼ਬਦ ਵਿੱਚ ਅਗੇਤਰ। ਪੁਨਰਵਾਸ ਸ਼ਬਦ ਦੇ ਵਿੱਚ ਅਗੇਤਰ। ਹੁਣ ਜੇ ਆਪਾਂ ਦੋਨਾਂ ਨੂੰ ਤੋੜ ਲਈਏ ਤਾਂ ਬਾਸ ਦਾ ਜਿਹੜਾ ਮਤਲਬ ਨਿਕਲਦਾ, ਠੀਕ ਹੈ ਬਈ, ਇਸ ਲਈ ਜਿਹੜਾ ਰਾਈਟ ਆਨਸਰ ਹੈ ਇਹਦਾ ਬਈ ਉਹ ਈੜੀ ਹੈ, ਪੁਨਰ, ਪੁਨਰ ਜਿਹੜਾ ਅਗੇਤਰ ਹੈ। ਜੇ ਆਪਾਂ ਅਗਲੇ ਦੀ ਗੱਲ ਕਰੀਏ 33 ਨੰਬਰ ਦੀ, ਹਰਿਆਵਲ ਸ਼ਬਦ ਵਿੱਚ ਪਛੇਤਰ ਚੁਣਨਾ ਆਪਾਂ ਨੇ। ਹਰਿਆਵਲ ਦੇ ਵਿੱਚ ਪਛੇਤਰ ਚੁਣਨਾ ਹੈ। ਵਲ, ਆਵਲ, ਲੱਲਾ, ਠੀਕ ਹੈ ਵੀ, ਸੱਸੇ ਦੇ ਵਿੱਚ ਹਰ। ਜੇ ਆਪਾਂ ਰਾਈਟ ਆਨਸਰ ਦੀ ਗੱਲ ਕਰੀਏ, ਇਹਦੇ ਵਿੱਚ ਪਛੇਤਰ ਚੁਣਨਾ ਆਪਾਂ ਨੇ, ਉਹ ਹੈ ਆਵਲ। ਹਰ ਦਾ ਮਤਲਬ, ਠੀਕ ਹੈ, ਨਿਕਲਦਾ ਇੱਕ, ਆਵਲ ਹੈ ਜਿਹੜਾ ਇਹਦੇ ਵਿੱਚ ਪਛੇਤਰ ਹੈ। ਆੜਾ ਜਿਹੜਾ ਰਾਈਟ ਆਨਸਰ ਹੈ। ਅੱਗੇ ਆ ਜਾਓ ਬਈ, ਸਹੀ ਸ਼ਬਦ ਜੋੜ ਜਿਹੜਾ ਚੁਣਨਾ ਆਪਾਂ ਨੇ। ਹੁਣ ਇਹ ਤੁਹਾਨੂੰ ਸਾਰੇ ਹੀ ਸਹੀ ਲੱਗ ਰਹੇ ਹੋਣਗੇ, ਠੀਕ ਹੈ। ਜ਼ਿਆਦਾਤਰ ਇੱਥੇ ਸਟੂਡੈਂਟ ਕੀ ਕਰਨਗੇ, ਆੜਾ ਜਿਹੜਾ ਉਹ ਰਾਈਟ ਆਨਸਰ ਲਾਉਣਗੇ, ਪਰ ਜੇ ਆਪਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਿਤਾਬ ਦੇਖੀਏ ਤਾਂ ਉਹਦੇ ਵਿੱਚ ਈੜੀ ਨੂੰ ਰਾਈਟ ਮੰਨਿਆ ਜਾਂਦਾ ਹੈ। ਈੜੀ ਨੂੰ ਜਿਹੜਾ ਆਨਸਰ ਦਿੱਤਾ ਹੋਇਆ ਹੈ ਈੜੀ ਆਪਸ਼ਨ ਦੇ ਵਿੱਚ, ਉਹ ਰਾਈਟ ਮੰਨਿਆ ਜਾਂਦਾ ਹੈ। ਈੜੀ ਜਿਹੜਾ ਰਾਈਟ ਆਨਸਰ ਹੈ ਵੀ। 35 ਨੰਬਰ ਦੇ ਵਿੱਚ ਆਪਾਂ ਨੇ ਸਹੀ ਸ਼ਬਦ ਚੁਣਨਾ ਹੈ। ਇਹਦੇ ਵਿੱਚ ਜਿਹੜਾ ਰਾਈਟ ਆਨਸਰ ਹੈ ਵੀ ਉਹ ਊੜਾ ਹੈ। ਜੇ ਆਪਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਿਤਾਬ ਹੈ ਜਿਹੜੀ ਪੰਜਾਬੀ ਦੀ, ਉਹਨੂੰ ਚੈੱਕ ਕਰੀਏ ਤਾਂ ਉਹਦੇ ਵਿੱਚ ਇਤਿਹਾਸਕ ਜਿਹੜਾ ਊੜਾ ਜਿਹੜਾ ਆਪਸ਼ਨ ਹੈ ਉਸ ਤਰੀਕੇ ਨਾਲ ਹੀ ਵਰਤਿਆ ਜਾਂਦਾ ਹੈ।
ਲੋਹੜੀ ਦਾ ਤਿਉਹਾਰ ਕਿਸ ਦੇਸੀ ਮਹੀਨੇ ਵਿੱਚ ਆਉਂਦਾ ਹੈ? ਲੋਹੜੀ ਦੇ ਤਿਉਹਾਰ ਦੀ ਗੱਲ ਹੋ ਰਹੀ ਹੈ। ਇਹ ਜਿਹੜਾ ਰਾਈਟ ਆਨਸਰ ਹੈ ਵੀ ਉਹ ਈਡੀ ਹੈ, ਪੋਹ ਦੇ ਵਿੱਚ। 37 ਨੰਬਰ ਦੀ ਗੱਲ ਕਰੀਏ ਜੇ ਆਪਾਂ, ਕਿਹੜੇ ਕਿਹੜੇ ਦੇਸੀ ਮਹੀਨੇ ਦੇ ਨਾਂ ਤੇ ਮੇਲੇ ਮਸ਼ਹੂਰ ਨੇ ਬਈ, ਕਿਹੜੇ ਕਿਹੜੇ? ਇਹਦਾ ਜਿਹੜਾ ਰਾਈਟ ਆਨਸਰ ਹੈ ਵਿਸਾਖ ਤੇ ਮਾਘੀ। ਵਿਸਾਖ ਦੇ ਵਿੱਚ ਵਿਸਾਖੀ, ਮਾਘ ਦੇ ਵਿੱਚ ਮੁਕਤਸਰ ਦਾ ਜਿਹੜਾ ਮੇਲਾ ਲੱਗਦਾ ਹੈ, ਮਾਘੀ ਦੀ ਸੰਗਰਾਂਦ। ਠੀਕ ਹੈ ਵੀ। ਅੱਗੇ ਆ ਜਾਓ 38 ਨੰਬਰ ਤੇ, ਜਨਮ ਸਾਖੀ ਹੁੰਦੀ ਹੈ। ਚਾਰ ਆਪਸ਼ਨਾਂ ਨੇ ਆਪਣੇ ਕੋਲੇ। ਜੀਵਨ ਨਾਲ ਸੰਬੰਧਿਤ ਹੁੰਦੀ ਹੈ, ਜੇ ਆਪਾਂ ਜਨਮ ਤੋਂ ਹੀ ਇੱਕ ਆਈਡੀਆ ਲਾ ਲਾਂਗੇ। ਜਨਮ ਸਾਖੀ ਜਿਹੜੀ ਗੁਰੂ ਸਾਹਿਬਾਨਾਂ ਦੇ ਸੰਬੰਧ ਵਿੱਚ ਲਿਖੀ ਗਈ ਹੈ, ਸਿੱਖ ਧਰਮ ਦੇ ਪਹਿਲੇ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਵੱਖ-ਵੱਖ ਸਾਖੀਆਂ ਆਪਾਂ ਪੜ੍ਹਦੇ ਹਾਂ। ਠੀਕ ਹੈ ਵੀ, ਇੱਕ ਤਰ੍ਹਾਂ ਦੀ ਜੀਵਨੀ ਹੁੰਦੀ ਹੈ ਇਹ। ਸੱਸਾ ਜਿਹੜਾ ਰਾਈਟ ਆਨਸਰ ਹੈ। ਆਧੁਨਿਕ ਪੰਜਾਬੀ ਕਾਵਿ ਦਾ ਮੋਢੀ ਕਵੀ, ਆਧੁਨਿਕ ਪੰਜਾਬੀ ਕਾਵਿ ਦਾ ਮੋਢੀ ਕਵੀ ਕਿਹੜਾ ਵੀ? ਈਡੀ ਹੈ ਜਿਹੜਾ ਰਾਈਟ ਆਨਸਰ ਹੈ, ਭਾਈ ਵੀਰ ਸਿੰਘ। ਅੱਗੇ ਆ ਜਾਓ 40 ਨੰਬਰ ਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਰੀਦ ਜੀ ਦੇ ਕੁੱਲ ਕਿੰਨੇ ਸ਼ਲੋਕ ਦਰਜ ਹਨ? ਕੁੱਲ ਕਿੰਨੇ ਸ਼ਲੋਕ ਦਰਜ ਹਨ ਬਈ? 112 ਰਾਈਟ ਆਨਸਰ ਹੈ ਜਿਹੜਾ ਊੜਾ ਇਹਦੇ ਵਿੱਚ। ਅੱਗੇ ਆ ਜਾਓ ਵੀ 41 ਨੰਬਰ ਤੇ, ਚੰਡੀ ਦੀ ਵਾਰ ਦੀ ਰਚਨਾ ਕੀਤੀ। ਚੰਡੀ ਦੀ ਵਾਰ ਦੀ ਰਚਨਾ ਕੀਤੀ, ਚਾਰ ਆਪਸ਼ਨਾਂ ਨੇ ਆਪਣੇ ਕੋਲੇ। ਰਾਈਟ ਆਨਸਰ ਹੈ ਜਿਹੜਾ ਵੀ ਇਹਦਾ ਉਹ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਚੰਡੀ ਦੀ ਜਿਹੜੀ ਵਾਰ ਹੈ ਉਹਦੀ ਰਚਨਾ ਕੀਤੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ। ਅੱਗੇ ਆ ਜਾਓ, ਸ਼ਾਹ ਮੁਹੰਮਦਾ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਵਿੱਚ ਸਰਕਾਰ ਕਿਸ ਨੂੰ ਕਿਹਾ ਗਿਆ ਹੈ? ਬਾਬਾ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ, ਗੁਰੂ ਗੋਬਿੰਦ ਸਿੰਘ ਜੀ। ਇਹਦੇ ਵਿੱਚ ਜਿਹੜਾ ਸਰਕਾਰ ਸ਼ਬਦ ਵਰਤਿਆ ਗਿਆ ਹੈ ਉਹ ਮਹਾਰਾਜਾ ਰਣਜੀਤ ਸਿੰਘ ਲਈ ਵਰਤਿਆ ਗਿਆ ਵੀ। ਰਾਈਟ ਆਨਸਰ ਹੈ ਜਿਹੜਾ ਵੀ ਇਹਦੇ ਵਿੱਚ ਉਹ ਹੈ ਈਡੀ। ਕਿੱਸਾਕਾਰਾਂ ਦਾ ਸਰਤਾਜ ਕਿੱਸਾ ਕਵੀ ਕੌਣ ਹੈ ਵੀ? ਕਾਦਰ ਯਾਰ, ਹਾਸ਼ਮ ਸ਼ਾਹ, ਵਾਰਿਸ ਸ਼ਾਹ, ਪੀਲੂ। ਰਾਈਟ ਆਨਸਰ ਹੈ ਜਿਹੜਾ ਇਹਦਾ ਬਈ ਈਡੀ ਹੈ, ਵਾਰਿਸ ਸ਼ਾਹ। ਇਹਨਾਂ ਦੇ ਕਿੱਸੇ ਸਾਰਿਆਂ ਨਾਲੋਂ ਵੱਧ ਮਸ਼ਹੂਰ ਰਹੇ ਨੇ।
ਸ਼ੇਖ ਫਰੀਦ ਜੀ ਦੇ ਮੁਰਸ਼ਿਦ ਦਾ ਕੀ ਨਾਂ ਹੈ ਬਈ? ਸ਼ੇਖ ਫਰੀਦ ਜੀ ਦੇ ਮੁਰਸ਼ਿਦ ਦਾ ਨਾਂ ਬਖਤਿਆਰ ਕਾਕੀ, ਰਾਈਟ ਆਨਸਰ ਹੈ ਵੀ ਇਹਦਾ 44 ਨੰਬਰ ਦਾ ਬਖਤਿਆਰ ਕਾਕੀ, ਸ਼ੇਖ ਫਰੀਦ ਜੀ ਦੇ ਮੁਰਸ਼ਿਦ ਦਾ ਨਾਂ। ਜੇ ਆਪਾਂ 45 ਨੰਬਰ ਦੀ ਗੱਲ ਕਰੀਏ, ਪਾੜਸ਼ਾ, ਪਾੜਸ਼ੇ ਤੋਂ ਕੀ ਭਾਵ ਹੈ ਵੀ? ਤਿੰਨ ਚਾਰ ਆਪਸ਼ਨਾਂ ਨੇ ਆਪਣੇ ਕੋਲੇ, ਤਸਲਾ, ਪਰਨਾਲਾ, ਮੁੱਠੀ ਭਰ ਕਣਕ, ਖੁਰਲੀ। ਇਹਦਾ ਜਿਹੜਾ ਰਾਈਟ ਆਨਸਰ ਹੈ ਵੀ ਉਹ ਹੈ ਪਰਨਾਲਾ। ਅੱਗੇ ਆ ਜਾਓ 46 ਨੰਬਰ ਤੇ, ਸੰਮੀ ਕਿਹੜੇ ਖੇਤਰ ਦਾ ਨਾਚ ਹੈ ਵੀ? ਸੰਮੀ ਕਿਹੜੇ ਖੇਤਰ ਦਾ ਨਾਚ ਹੈ? ਆੜਾ ਜਿਹੜਾ ਰਾਈਟ ਆਨਸਰ ਹੈ ਸੰਦਲਵਾਰ ਦਾ। 47 ਨੰਬਰ ਤੇ ਆ ਜਾਓ ਵੀ, ਛਪਾਰ ਦਾ ਮੇਲਾ ਕਿਹੜੇ ਮਹੀਨੇ ਲੱਗਦਾ ਹੈ? ਛਪਾਰ ਦਾ ਮੇਲਾ ਵੀ ਕਿਹੜੇ ਮਹੀਨੇ ਲੱਗਦਾ ਹੈ? ਚਾਰ ਆਪਸ਼ਨਾਂ ਦੇ ਵਿੱਚੋਂ ਜਿਹੜੀ ਰਾਈਟ ਆਪਸ਼ਨ ਹੈ ਵੀ ਉਹ ਹੈ ਈੜੀ, ਭਾਦੋ ਮਹੀਨੇ। ਛਪਾਰ ਦਾ ਜਿਹੜਾ ਮੇਲਾ ਲੱਗਦਾ ਹੈ ਭਾਦੋ ਮਹੀਨੇ ਲੱਗਦਾ ਹੈ। 48 ਨੰਬਰ ਤੇ, ਮਈਏ ਪਾਉਣ ਦੀ ਰਸਮ, ਮਈਏ ਪਾਉਣ ਦੀ ਰਸਮ ਤੋਂ ਕੀ ਭਾਵ ਹੈ ਵੀ? ਗੀਤ ਗਾਉਣਾ, ਜਾਗੋ ਕੱਢਣਾ, ਸਿਰ ਪਾਣੀ ਪਾਉਣਾ, ਬਟਨਾ ਮਲਣਾ। ਮਈਏ ਪਾਉਣ ਦੀ ਜਿਹੜੀ ਰਸਮ ਹੈ ਉਹ ਬਟਨਾ ਮਲਣਾ ਹੈ। ਰਾਈਟ ਆਨਸਰ ਹੈ ਵੀ ਜਿਹੜਾ ਇਹਦਾ ਉਹ ਹੈ ਸੱਸਾ, ਮਈਏ ਪਾਉਣ ਦੀ ਰਸਮ ਹੈ ਜਿਹੜੀ ਬਟਨਾ ਮਲਣਾ। ਝੂਮਰ ਕਿਸ ਦਾ ਨਾਚ ਹੈ? ਝੂਮਰ ਕਿਸ ਦਾ ਨਾਚ ਹੈ ਵੀ? ਊੜਾ ਜਿਹੜਾ ਰਾਈਟ ਆਨਸਰ ਹੈ ਇਹਦਾ, ਮਰਦਾਂ ਦਾ ਨਾਚ ਹੈ ਵੀ ਇਹ। ਜੇਕਰ ਆਪਾਂ 50 ਨੰਬਰ ਕੁਐਸਚਨ ਦੀ ਗੱਲ ਕਰੀਏ, ਘੋੜੀ ਲੋਕ ਗੀਤ ਕਿਸ ਵੱਲੋਂ ਗਾਇਆ ਜਾਂਦਾ ਹੈ? ਇਹਦਾ ਜਿਹੜਾ ਰਾਈਟ ਆਨਸਰ ਹੈ ਭੈਣ ਵੱਲੋਂ ਗਾਇਆ ਜਾਂਦਾ ਹੈ, ਭੈਣਾਂ ਵੱਲੋਂ ਗਾਇਆ ਜਾਂਦਾ ਹੈ ਘੋੜੀ ਜਿਹੜਾ ਲੋਕ ਗੀਤ ਹੈ। ਠੀਕ ਹੈ ਵੀ, ਇਹ ਸੀਗਾ ਅੱਜ ਦਾ ਜਿਹੜਾ ਪੇਪਰ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਲਿਆ ਗਿਆ। ਠੀਕ ਹੈ ਜੀ। ਜੇਕਰ ਤੁਸੀਂ ਪੰਜਾਬੀ ਪੇਪਰ ਏ ਦੀ ਵਧੀਆ ਅਤੇ ਆਸਾਨ ਤਰੀਕੇ ਨਾਲ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।